ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਵੀਡੀਓ ਦੇਣ ਲੱਗੇ ਹਾਂ, lining wale suit ਦੀ ਕਟਾਈ ਕਰਨ ਦਾ ਤਰੀਕਾ ਦੱਸਣ ਲੱਗੇ ਹਾਂ। ਆਹ ਵਾਲਾ ਸੂਟ ਆ ਜੀ, ਜਿਹੜਾ ਫੈਬਰਿਕ ਆ, ਕੱਪੜਾ ਗਾ, ਉਹ ਸਿਲਕ ਦਾ ਗਾ ਤੇ ਕਢਾਈ ਇਸ ਤਰ੍ਹਾਂ ਦੀ ਇਸ ਤੇ ਹੋਈ ਹੋਈ ਆ, ਮਸ਼ੀਨੀ ਵਰਕ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ ਵੀਡੀਓ ਦੇ ਨੀਚੇ ਕਮੈਂਟ ਕਰ ਦਿਓ। ਇਹ ਆਪਣੇ ਤੋਂ ਹੀ ਫੈਬਰਿਕ ਲੈ ਕੇ ਉਹਨਾਂ ਨੇ ਆਪਣੇ ਤੋਂ ਹੀ ਵਰਕ ਕਰਵਾਇਆ ਤੇ ਆਪਾਂ ਇਹਦੀ ਕਟਿੰਗ ਵੀ ਤੁਹਾਨੂੰ ਦਿੰਨੇ ਆ, ਠੀਕ ਹੈ ਜੀ। ਇਹ ਜਿਹੜੀ ਵਰਕ ਹੋਇਆ ਹੋਇਆ, ਇੱਥੋਂ ਚੜਾਈ 'ਚ ਹੋਇਆ ਹੋਇਆ, ਇੱਥੋਂ ਕਟਾਈ 'ਚ ਹੋਇਆ ਹੋਇਆ। ਇਹ ਚਾਕਾਂ ਦੇ ਵਿੱਚ ਇਸ ਤਰ੍ਹਾਂ ਲਸਰਾਂ ਉੱਪਰ ਨੂੰ ਜਾਣਗੀਆਂ ਦੋਨੇ ਚਾਕ, ਇਹਦੇ ਇੱਥੇ ਆਊਗੀ ਹੈਪ। ਹੈਪ ਇੰਨੀ ਚੀਜ਼ 'ਚ ਇਸ ਹਿਸਾਬ ਨਾਲ ਇਹਦੀ ਡਿਜ਼ਾਈਨਿੰਗ ਕਰਨੀ ਹੈ। ਤੇ ਹੁਣ ਮੈਂ ਤੁਹਾਨੂੰ ਇਹਨਾਂ ਦਾ ਨਾਪ ਦੱਸਦੀ ਹਾਂ, ਨਾਪ ਸੁਣ ਲਓ, ਠੀਕ ਹੈ ਜੀ। ਘੇਰ ਹੈਗਾ 19.5 ਇੰਚ ਤਿਆਰ ਹੈ ਇਹਨਾਂ ਦਾ ਤੇ ਛਾਤੀ ਫੁੱਲ ਨਾਪ 38, ਹਾਫ ਨਾਪ 19, ਕਮਰ ਫੁੱਲ ਨਾਪ 32, ਹਾਫ ਨਾਪ 16, ਹਿੱਪ ਫੁੱਲ ਨਾਪ 40, ਹਾਫ ਨਾਪ 20। ਇਸ ਨਾਪ ਦੀ ਵੀਡੀਓ ਤੁਹਾਨੂੰ ਦੇਣ ਲੱਗਿਆ। ਕਮੀਜ਼ ਦੀ ਲੈਂਥ 44 ਇੰਚ ਤਿਆਰ ਆ, 47 ਇੰਚ ਕਮੀਜ਼ ਦੀ ਕਟਾਈ ਕੀਤੀ ਜਾਊਗੀ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹਦਾ ਸੈਂਟਰ ਵਗੈਰਾ ਤਾਂ ਕੁਛ ਲੈਣ ਦੀ ਜ਼ਰੂਰਤ ਹੀ ਨਹੀਂ, ਸੈਂਟਰ ਆ ਜਿਹੜਾ ਆਹ ਵਾਲੀ ਘੇਰ ਦੀ ਲਸਰ ਤੋਂ ਹੀ ਲਿਆ ਜਾਣਾਗਾ, ਉਸ ਹਿਸਾਬ ਦੇ ਨਾਲ ਇਹਦੀ ਕਟਾਈ ਕੀਤੀ ਜਾਣੀ ਆ, ਠੀਕ ਹੈ ਜੀ। ਹੁਣ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹਦਾ ਸੈਂਟਰ ਤੇ ਲੈਂਥ ਲੈਣ ਦਾ ਤਰੀਕਾ ਦੱਸ ਦਿੰਦੀ ਹਾਂ। ਚੌੜੇ ਪਣੇ ਦੇ ਵਿੱਚ ਇਹ ਕੱਪੜਾ ਜੀ, ਪਾਸੇ ਤੋਂ ਕੱਪੜਾ ਉਤਰੂਗਾ, ਉਹ ਪੌਂਚਿਆਂ ਦੇ ਵਰਕ ਇਹਦੇ ਤੇ ਪੌਂਚਿਆਂ ਲਈ ਵਰਤਿਆ ਜਾਊਗਾ, ਕਿਉਂਕਿ ਇਹਨਾਂ ਦੀ ਇਹਦੇ ਬਾਜੂ ਦੇ ਉੱਪਰ ਵੀ ਆਪਣੀ ਕਢਾਈ ਆ, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਲੈਂਥ ਉਤਾਰ ਲੈਣੀ ਆ, ਬੈਕ ਪੱਲੇ ਦੀ, ਫਰੰਟ ਪੱਲੇ ਦੀ ਲੈਂਥ ਉਤਾਰ ਕੇ ਫਿਰ ਹੀ ਉਹਦੀ ਲਾਈਨਿੰਗ ਦੀ ਲੈਂਥ ਉਤਾਰਿਆ ਕਰੋ ਜੀ, ਪਹਿਲਾਂ ਕੱਪੜੇ ਦੀ ਲੈਂਥ ਉਤਾਰਿਆ ਕਰੋ, ਠੀਕ ਹੈ ਜੀ। ਹੁਣ ਇਹਦੀ ਲੈਂਥ ਜਿਹੜੀ ਉਤਾਰੀ ਜਾਣੀ ਆ, ਉਹ ਕਿਸ ਤਰੀਕੇ ਨਾਲ ਉਤਾਰੀ ਜਾਣੀ ਆ, ਦੇਖੋ। ਆ ਜਿਹੜਾ ਜਦੋਂ ਆਪਾਂ ਸੈਂਟਰ ਕਰਨਾ ਨਾ, ਜਿਹੜਾ ਮੇਨ ਫਲਾਵਰ ਆ, ਆਹ ਵਾਲਾ ਫਲਾਵਰ ਆ, ਇਹ ਦੂਸਰੇ ਫਲਾਵਰ ਦੇ ਨਾਲ ਆਉਣਾ ਚਾਹੀਦਾ। ਦੇਖੋ ਹੁਣ ਆਹ ਫਲਾਵਰ ਸਾਈਡ ਤੇ ਆ, ਆਹ ਫਲਾਵਰ ਥੋੜਾ ਜਿਹਾ ਅੰਦਰ ਨੂੰ ਆ। ਹੁਣ ਇਹਨੂੰ ਕੀ ਕਰਨਾ, ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਮੈਚ ਹੋਣਾ ਚਾਹੀਦਾ ਫਲਾਵਰ ਇਸ ਤਰ੍ਹਾਂ, ਠੀਕ ਹੈ ਜੀ। ਫਿਰ ਜਿਹੜਾ ਤੁਹਾਡਾ ਘੇਰਾ ਓਕੇ ਕੱਟਿਆ ਜਾਊਗਾ, ਕੋਈ ਵੀ ਘਾਟ ਵਾਧ ਨਹੀਂ ਹੋਊਗੀ। ਇਸੇ ਤਰ੍ਹਾਂ ਹੀ ਕਢਾਈ ਤੇ ਜਦੋਂ ਫਰੇਮ ਲਗਾਉਂਦੇ ਹੁੰਦੇ ਆ, ਇਹਨਾਂ ਚੀਜ਼ਾਂ ਦਾ ਵੀ ਉਦੋਂ ਵੀ ਧਿਆਨ ਰੱਖਣਾ ਪੈਂਦਾ, ਠੀਕ ਹੈ ਜੀ। ਇਸ ਤਰ੍ਹਾਂ ਆ ਦੇਖੋ, ਇਸ ਤਰ੍ਹਾਂ ਇਹਦਾ ਦੇਖਿਓ ਤੁਸੀਂ ਵੀ ਲਸਰਾਂ ਨਾਲ ਲਸਰਾਂ ਮਿਲ ਲਈਆਂ, ਮਿਲਦੀਆਂ ਗਾ ਤੇ ਫਲਾਵਰ ਨਾਲ ਫਲਾਵਰ ਮਿਲਦੇ ਆ। ਫਿਰ ਤੁਸੀਂ ਇਹਦੀ ਕਟਾਈ, ਫਿਰ ਤੁਸੀਂ ਪ੍ਰੈਸ ਇਸ ਤਰ੍ਹਾਂ ਚੱਕ ਲੈਣੀ ਆ ਔਰ ਕਰੀਜ਼ ਬਣਾ ਲੈਣੀ ਆ ਇਹਦੀ, ਫਿਰ ਤੁਸੀਂ ਇਹਦੀ ਕਟਾਈ ਕਰਨੀ ਆ, ਠੀਕ ਹੈ ਜੀ। ਨਹੀਂ ਤਾਂ ਕੱਪੜਾ ਸਿਲਕ ਪ੍ਰਿੰਟ ਆ ਤੇ ਹਿੱਲ ਜੂਗਾ ਤੇ ਫਿਰ ਤੁਹਾਡਾ ਘੇਰ ਉੱਚਾ ਨੀਵਾਂ ਕੱਟਿਆ ਜਾਊਗਾ, ਵੱਧ ਘੱਟ ਕੱਟਿਆ ਜਾਊਗਾ, ਉਸ ਹਿਸਾਬ ਦੇ ਨਾਲ ਤੁਹਾਡੀ ਸੂਟ ਦੀ ਫਿਨਿਸ਼ਿੰਗ ਆ ਜਿਹੜੀ ਉਹ ਖਰਾਬ ਹੋ ਜਾਊਗੀ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਪ੍ਰੈਸ ਦੇ ਨਾਲ ਆਪਾਂ ਕਰੀਜ਼ ਬਣਾ ਕੇ ਬਣਾ ਲਿਆ ਤੇ ਹੁਣ ਇਹਦੀ ਲੈਂਥ ਉਤਾਰ ਲੈਣੀ ਆ। ਜਿਹੜਾ ਇਹਨਾਂ ਦਾ ਘੇਰ ਦਾ ਆਪਣਾ ਥੱਲੇ ਉਹ ਕੱਪੜਾ ਆਪਾਂ 4 3 ਦਾ ਵੀ 4.5 ਇੰਚ ਛੱਡਦੇ ਹੁੰਨੇ ਆ। 4.5 ਇੰਚ ਵਾਂਗੂ ਮੇਰਾ ਘੇਰ ਦਾ ਨੀਚੇ ਕੱਪੜਾ ਛੱਡਿਆ ਹੋਇਆ। ਆਪਾਂ ਜਿਹੜਾ ਪੂਰਾ ਪੂਰਾ 43 44 ਇੰਚ ਤੋਂ 44.5 ਇੰਚ ਉਤਾਰ ਲਿਓ। ਕਿਉਂ ਉਤਾਰ ਲਿਓ? ਕਿਉਂਕਿ ਅੱਧਾ ਇੰਚ ਜਿਹੜੀ ਕੰਧੇ ਦੀ ਸੀਨ ਆ ਉਹਦੇ ਵਿੱਚ ਆਊਗਾ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਪ੍ਰੈਸ ਦੇ ਨਾਲ ਵੀਰੇ ਕਰੀਜ਼ ਬਣਾ ਲਈ। ਹੁਣ ਆਪਾਂ ਇਹਦੀ ਲੈਂਥ ਉਤਾਰਨੀ ਆ, ਫਲਾਵਰ ਤੋਂ ਰੱਖਿਓ। 44 ਇੰਚ ਲੈਂਥ ਆ, 44.5 ਇੰਚ ਦੀ ਇੱਥੇ ਮਾਰਕਿੰਗ ਕਰ ਲਿਓ ਇਸ ਤਰ੍ਹਾਂ ਜੀ। ਹੁਣ 47.5 ਦੀ ਕਰ ਲਈ। ਘੇਰ ਆਪਾਂ ਉਤਾਰਨਾ 20 ਇੰਚ ਨੂੰ ਆਪਾਂ ਰੱਖ ਕੇ ਚੱਲਾਂਗੇ, 19.5 ਆ, 24 ਇੰਚ ਦੀ ਮਾਰਕਿੰਗ ਉਤਾਰਾਂਗੇ। ਲਾਈਨਿੰਗ ਵਾਲੇ ਸੂਟਾਂ ਦੇ ਆਪਾਂ 4 ਇੰਚ ਐਕਸਟਰਾ ਮਾਰਜਨ ਰੱਖਦੇ ਹੁੰਦੇ ਆ, 12 12 24, 12 12 ਦੀ ਮਾਰਕਿੰਗ ਇਸ ਤਰ੍ਹਾਂ ਕਰੋਗੇ ਜੀ। ਆ ਲਓ ਜੀ, ਔਰ ਆ ਲਓ ਜੀ, ਠੀਕ ਹੈ, ਆ ਲਓ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਾਈ ਕਰ ਦਾਂਗੇ ਇੱਕ ਪੱਲੇ ਦੀ, ਫਿਰ ਬੈਕ ਦੀ ਪੱਲੇ ਦੀ। ਤੁਹਾਨੂੰ ਮੈਂ ਕੱਪੜਾ ਵਿਛਾ ਕੇ ਦੱਸਦੀ ਹਾਂ। ਹਾਂਜੀ, 12 12 ਇੰਚ ਦੀ ਜਿਹੜੀ ਆਪਾਂ ਮਾਰਕਿੰਗ ਕੀਤੀ ਸੀ ਉੱਥੋਂ ਇਸ ਤਰ੍ਹਾਂ ਕੱਟ ਦੇਣਾ, ਠੀਕ ਹੈ ਜੀ। ਆ ਤਰਪਾਈ ਫੋਲਡਿੰਗ ਦੇ ਲਈ ਵੀ ਥੋੜ੍ਹਾ ਜਿਹਾ ਜ਼ਿਆਦਾ ਹੈਗਾ, ਜਿਹੜਾ ਵੱਧ ਘੱਟ ਕੱਪੜਾ ਨਾਲੇ ਉਹ ਓਕੇ ਕਰ ਦਿਓ। ਹਲੋ ਜੀ, ਇਹ ਇੱਕ ਪੱਲਾ ਹੋ ਗਿਆ ਜੀ। ਹੁਣ ਆਪਾਂ ਹਾਂਜੀ ਆ ਦੇਖੋ, ਆਪਾਂ ਪੱਲੇ ਬੈਕ ਔਰ ਫਰੰਟ ਦਾ ਵੀਰੇ ਕੱਟ ਲਿਆ। ਹੁਣ ਆਪਾਂ ਆ ਜਾਓ ਇਹਨਾਂ ਦੀ ਲਾਈਨਿੰਗ ਤੇ। ਲਾਈਨਿੰਗ ਨੂੰ ਧੋ ਲਿਆ ਕਰੋ ਚੰਗੀ ਤਰ੍ਹਾਂ, ਪਾਣੀ ਦੇ ਵਿੱਚ ਡਿਪ ਕਰਕੇ ਵਾਸ਼ ਕਰਕੇ ਫਿਰ ਹੀ ਲਾਈਨਿੰਗ ਲਗਾਇਆ ਕਰੋ। ਜਿਹੜਾ ਕਾਣ ਵਗੈਰਾ ਹੁੰਦਾ ਉਹ ਫਿਰ ਸਾਰਾ ਨਿਕਲ ਜਾਂਦਾ, ਠੀਕ ਹੈ ਜੀ। ਜਦੋਂ ਆਪਾਂ ਲਾਈਨਿੰਗ ਧੋ ਲੈਂਦੇ ਹਾਂ, ਆਪਾਂ ਇੱਕ ਲਾਈਨਿੰਗ ਤੁਹਾਨੂੰ ਪਤਾ ਹੀ ਆ, ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋ, ਆਪਾਂ ਜਿਹੜੀ ਲਾਈਨਿੰਗ ਆ ਆਡੇ ਲੋਟ ਲਗਾਉਂਦੇ ਹੁੰਦੇ ਆ ਲਾਈਨਿੰਗ ਵਾਲੇ ਸੂਟਾਂ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਵਾਲੀ ਆਡੇ ਦਾ ਮਤਲਬ ਇਸ ਤਰ੍ਹਾਂ ਕੰਨੀ ਘੇਰ ਤੇ ਆਉਂਦੀ ਹੁੰਦੀ ਆ, ਠੀਕ ਹੈ ਜੀ, ਆਪਣੇ ਸੂਟਾਂ ਦੇ ਵਿੱਚ। ਫਿਰ ਉਹਦੇ ਨਾਲ ਕੱਪੜਾ ਜਿਹੜਾ ਘੇਰ ਆ ਉਹ ਫੋਲਡਿੰਗ ਨਹੀਂ ਹੁੰਦਾ। ਹੁਣ ਤੁਸੀਂ ਕੀ ਕਰਨਾ, ਇੱਥੋਂ ਜਿਹੜੀ ਥੋੜ੍ਹੀ ਘਣੀ ਵਾਧ ਘੱਟ ਆ ਵੀਰੇ ਉਹਨੂੰ ਛਾਂਟੀ ਕਰ ਦੇਣਾ ਆਪਾਂ ਇਸ ਤਰ੍ਹਾਂ। ਉਸ ਤੋਂ ਬਾਅਦ 24 ਇੰਚ ਚੌੜਾਈ ਦੇ ਦੋਨੇ ਪੱਲੇ ਇਕੱਠੇ ਹੀ ਉਤਰ ਜਾਣਗੇ ਲੰਬੇ ਲਾਉਣ ਦੀ ਬਜਾਏ, ਠੀਕ ਹੈ ਜੀ। ਇਸ ਤਰ੍ਹਾਂ ਮਾਰਕਿੰਗ ਕਰ ਲਿਓ। ਆ ਲਓ ਜੀ, 24 ਇੰਚ, ਕਿਉਂਕਿ ਆਪਾਂ 24 ਇੰਚ ਦੇ ਪੱਲੇ ਉਤਾਰੇ ਆ ਜੀ, ਇਸ ਤਰ੍ਹਾਂ ਔਰ ਇਸ ਤਰ੍ਹਾਂ, ਠੀਕ ਹੈ। ਹੁਣ ਮੈਂ ਤੁਹਾਡਾ ਸ਼ੱਕ ਇਹ ਵੀ ਕੱਢ ਦਿੰਦੀ ਆ, ਜਿਹੜਾ ਆਪਣਾ ਪੱਲਾ ਲਾ ਕੇ ਨਾ, ਫਰੰਟ ਦਾ ਲਾ ਲਓ, ਬੈਕ ਦਾ ਲਾ ਲਓ, ਕੋਈ ਲਾ ਲਓ, ਘੇਰ ਤਾਂ ਉਨਾ ਹੀ ਉਤਾਰਿਆ ਆਪਾਂ, ਠੀਕ ਹੈ, ਉਹ ਵੀ ਉਤਾਰ ਲਓ ਇਸ ਤਰ੍ਹਾਂ। ਆ ਦੇਖੋ, ਇੱਕ ਨੋਕ ਤੋਂ ਰੱਖ ਲਿਆ, ਆਪਣੀ ਮਾਰਕਿੰਗ ਤੇ ਬਿਲਕੁਲ ਪ੍ਰੋਪਰ ਆ ਰਿਹਾ ਉਸੇ ਮਾਰਕਿੰਗ ਦੇ ਉੱਪਰ ਉੱਪਰ, ਠੀਕ ਹੈ ਜੀ। ਪੂਰਾ ਪੂਰਾ ਮੈਂ ਕੱਟਦੀ ਹੁੰਦੀ ਹਾਂ, ਕੋਈ ਘੱਟ ਵੱਧ ਨਹੀਂ ਕੱਟਦੀ ਹੁੰਦੀ। ਆ ਲਓ ਜੀ, ਇਸ ਤਰ੍ਹਾਂ ਆਪਣੇ ਦੋਨੇ ਬੈਕ ਔਰ ਫਰੰਟ ਦੇ ਪੱਲੇ ਦੀ ਲਾਈਨਿੰਗ ਵੀ ਕੱਟੀ ਗਈ। ਘੇਰ ਲੋਟ ਫੋਲਡਿੰਗ ਕਰ ਲਿਆ, ਆਡੇ ਲੋਟ ਲਾਈਨਿੰਗ ਉਤਾਰ ਦਿੱਤੀ ਆਪਣੀ। ਇਹਨੂੰ ਇਸ ਤਰ੍ਹਾਂ ਅਲੱਗ-ਅਲੱਗ ਕਰੋ। ਆ ਦੇਖੋ ਜੀ, ਆਹ ਫਰੰਟ ਦੀ ਬੈਕ ਦੀ ਕੋਈ ਮਰਜ਼ੀ ਰੱਖ ਲਓ। ਹੁਣ ਇਹਨਾਂ ਨੂੰ ਪੱਲਿਆਂ ਨੂੰ ਵਿਛਾਵਾਂਗੇ ਆਪਾਂ ਵੀਰੇ। ਸਭ ਤੋਂ ਪਹਿਲਾਂ ਜਿਵੇਂ ਆਪਾਂ ਆਮ ਪੱਲੇ ਵਿਛਾਉਂਦੇ ਹੁੰਦੇ ਹਾਂ, ਬਹੁਤ ਸਾਰੀਆਂ ਵੀਡੀਓ ਮੈਂ ਤੁਹਾਨੂੰ ਦੇ ਦਿੱਤੀਆਂ, ਭੈਣਾਂ ਦਾ ਕਮੈਂਟ ਆਉਂਦਾ ਤਾਂ ਆਪਾਂ ਉਸ ਹਿਸਾਬ ਨਾਲ ਹੀ ਵੀਡੀਓ ਦਿੰਦੇ ਹੁੰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਆ, ਕਿਸ ਤਰ੍ਹਾਂ ਸਿਲਾਈ ਦੀ, ਕਟਿੰਗ ਦੀ, ਡਿਜ਼ਾਈਨਿੰਗ ਦੀ, ਠੀਕ ਹੈ ਜੀ। ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹਲੋ ਜੀ, ਇਸ ਤਰ੍ਹਾਂ ਇਹਨੂੰ ਵਿਛਾ ਲੈਣਾ। ਇੱਕ ਪੱਲੇ ਦੀ ਲਾਈਨਿੰਗ ਹੋ ਗਈ, ਆਹ ਦੂਸਰੇ ਪੱਲੇ ਦੀ ਲਾਈਨਿੰਗ ਹੋ ਗਈ, ਕੰਨੀਆਂ ਆ ਜਾਣਗੀਆਂ, ਤੀਰੇ ਤੇ ਵੀ ਕੰਨੀ ਆਊਗੀ, ਘੇਰ ਤੇ ਵੀ ਕੰਨੀ ਆਊਗੀ। ਇਸ ਤਰ੍ਹਾਂ ਔਰ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਬੈਕ ਦਾ ਪੱਲਾ ਵਿਛੂਗਾ ਨੀਚੇ, ਫਿਰ ਫਰੰਟ ਦਾ। ਮੈਂ ਚਾਰੇ ਪੱਲਿਆਂ ਦੀ ਵਿਛਾ ਲਵਾਂ, ਫਿਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਹਾਂਜੀ, ਆ ਦੇਖੋ, ਆਪਾਂ ਬੈਕ ਦਾ ਵੀਰੇ ਪੱਲਾ ਵੀ ਵਿਛਾ ਲਿਆ, ਲਾਈਨਿੰਗ ਵੀ ਵਿਛਾ ਲਈ ਔਰ ਪ੍ਰੈਸ ਦੇ ਨਾਲ ਨਾ ਇੱਥੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਲੈਣੀ ਆ। ਉਸ ਤੋਂ ਬਾਅਦ ਫਰੰਟ ਦਾ ਪੱਲਾ ਚੱਕ ਲਿਓ, ਠੀਕ ਹੈ ਜੀ। ਫਰੰਟ ਦਾ ਪੱਲਾ ਵੀ ਇਸ ਤਰ੍ਹਾਂ ਵਿਛਾ ਲੈਣਾ ਉੱਪਰ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫਰੰਟ ਦਾ ਵਿਛਾ ਕੇ ਫਿਰ ਪ੍ਰੈਸ ਮਾਰਨੀ ਹੈ, ਫਿਰ ਉਹਦੀ ਲਾਈਨਿੰਗ ਵਿਛਾਉਣੀ ਆ, ਫਿਰ ਲਾਈਨਿੰਗ ਤੇ ਪ੍ਰੈਸ ਮਾਰਨੀ ਹੈ, ਠੀਕ ਹੈ। ਇਸ ਤਰ੍ਹਾਂ ਜਿਹੜੇ ਵਲ ਵਗੈਰਾ ਹੁੰਦੇ ਆ ਨਾ, ਉਹ ਸਾਰੇ ਨਿਕਲ ਜਾਂਦੇ ਆ, ਕੋਈ ਵੀ ਝੋਲ ਨਹੀਂ ਬਣੂਗੀ ਸੂਟ ਦੇ ਵਿੱਚ। ਜਿਵੇਂ ਇੱਥੇ ਘੇਰ ਤੇ ਜਦੋਂ ਆਪਾਂ ਤੁਰਦੇ ਆ ਹਨਾ, ਉਦੋਂ ਝੋਲ ਜਿਹੀ ਬਣਦੀ ਹੁੰਦੀ ਆ ਜਾਂ ਲਾਈਨਿੰਗ ਵੱਧ ਘੱਟ ਲੱਗ ਜਾਂਦੀ ਆ, ਉਹ ਇਹੀ ਕਾਰਨ ਹੁੰਦਾ ਜਦੋਂ ਆਪਾਂ ਪ੍ਰੈਸ ਦੀ ਹੈਲਪ ਦੇ ਨਾਲ ਕੋਈ ਕਰੀਜ਼ ਨਹੀਂ ਬਣਾਉਂਦੇ, ਕੋਈ ਵਲ ਵਗੈਰਾ ਰਹਿ ਜਾਂਦਾ, ਉਹਦੇ ਨਾਲ ਫਿਰ ਉਹ ਝੋਲ ਬਣਨ ਲੱਗ ਜਾਂਦੀ ਆ। ਹੁਣ ਆ ਦੇਖੋ, ਸਾਰੇ ਵਲ ਵਗੈਰਾ ਨਿਕਲ ਜਾਣਗੇ, ਠੀਕ ਹੈ ਜੀ। ਲਾਈਨਿੰਗ ਵਾਲੇ ਸੂਟਾਂ ਦੀ ਆਪਾਂ ਸਟਿਚਿੰਗ ਤਾਂ ਕਹਿ ਦਿੰਦੇ ਆ ਜੀ ਟੇਲਰ ਨੇ ਵਧਾ ਦਿੱਤੀ, ਪਰ ਭੈਣੋ ਜਿਹੜਾ ਹੁਣ ਫੈਬਰਿਕ ਆ ਉਹ ਬਹੁਤ ਹੀ ਜ਼ਿਆਦਾ ਉਹ ਆ ਰਿਹਾ ਹੈਗਾ ਤੇ ਉਹਦੇ ਕਰਕੇ ਸਾਰੇ ਸੂਟ ਹੀ ਸਟਿਚਿੰਗ ਵੀ ਪ੍ਰੈਸ ਹੋ ਕੇ ਹੁੰਦੀ ਆ, ਹਨਾ। ਸੱਚ ਪੁੱਛੋ ਤਾਂ ਜਿਹੜੀ ਸਟਿਚਿੰਗ ਵੀ ਆ ਲਾਈਨਿੰਗ ਦੇ, ਜਦੋਂ ਪਾਈਪਿੰਗ ਵਗੈਰਾ ਲਗਾਉਣੀ ਆ, ਉਦੋਂ ਵੀ ਪ੍ਰੈਸ ਹੀ ਚੱਲਦੀ ਆ ਤੇ ਫਿਰ ਜਾ ਕੇ ਸਟਿਚਿੰਗ ਇਹਦੀ ਸਹੀ ਹੁੰਦੀ ਆ। ਆ ਲਓ ਜੀ, ਹੁਣ ਇਸ ਤਰ੍ਹਾਂ ਮੈਂ ਇਹ ਪੱਲੇ ਤੇ ਆਹ ਵਿਛਾ ਦੇ ਕੇ ਪ੍ਰੈਸ ਮਾਰ ਦਿੱਤੀ। ਹੁਣ ਇਹਦੀ ਲਾਈਨਿੰਗ ਆ ਜਾਓ, ਇਹਦੀ ਲਾਈਨਿੰਗ ਆ ਮੇਨ ਤੇ ਇਹਦੇ ਤੇ ਹੀ ਆਪਾਂ ਸਾਰੀਆਂ ਕਾਟਾਂ ਦੇ ਮਾਰਕਿੰਗ ਲਗਾ ਕੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਮੈਂ ਤਾਂ ਇਸ ਤਰ੍ਹਾਂ ਹੀ ਕੱਟਦੀ ਹੁੰਦੀ ਹਾਂ ਜੀ lining wale suit ਦੀ, ਬਾਕੀ ਆਪੋ ਆਪਣੇ ਭੈਣਾਂ ਦੇ ਬਹੁਤ ਸਾਰੇ ਤਰੀਕੇ ਆ, ਹਨਾ। ਕੋਈ ਆਟੇ ਲੋਟ ਲਾਈਨਿੰਗ ਕੱਟਦਾ ਜਿਵੇਂ ਮੈਂ ਕੱਟੀ ਆ, ਕੋਈ ਦੂਸਰੇ ਲੋਟ ਕੱਟਦਾ, ਜਿਵੇਂ ਜਿਵੇਂ ਜਿਹਨੂੰ ਸੈੱਟ ਲੱਗਦੀ ਆ, ਹਨਾ, ਜਾਂ ਜਿਵੇਂ ਜਿਹੜਾ ਕੰਮ ਕਰਨ ਲੱਗ ਜੇ ਉਹਦੀ ਰੂਟੀਨ ਉਸੇ ਤਰ੍ਹਾਂ ਉਹਨੂੰ ਸੌਖਾ ਲੱਗਣ ਲੱਗ ਜਾਂਦਾ, ਰੂਟੀਨ ਦੇ ਵਿੱਚ ਉਹ ਉਸੇ ਤਰ੍ਹਾਂ ਹੀ ਕਟਿੰਗ ਕਰਨ ਲੱਗ ਜਾਂਦਾ, ਠੀਕ ਹੈ ਜੀ। ਆ ਲਓ ਜੀ, ਆਪਾਂ ਚਾਰੇ ਪੱਲੇ ਵਿਛਾ ਲਏ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕੱਟ। ਹੁਣ ਵੀਰੇ ਇਹਨਾਂ ਦਾ ਤੀਰਾ ਜਿਹੜਾ ਹੈਗਾ ਉਹ 12 ਇੰਚ ਆ, 6 6 12 ਜੀ, ਇਸ ਤਰ੍ਹਾਂ ਲਾ ਲਓ, ਠੀਕ ਹੈ। ਮੋਢੇ ਦੀ ਲੈਂਥ ਪਾਉਣੀ ਆਪਾਂ ਇਹਨਾਂ ਦੇ 7 ਇੰਚ, ਲਾਈਟ ਜਿਹਾ ਲਗਾ ਲਓ। ਇੱਥੋਂ ਪੈਣਾ ਇਹਨਾਂ ਦੇ ਸਾਹਮਣਾ ਇਹਨਾਂ ਦਾ 13 ਕੁ ਇੰਚ ਆ, 5.5 ਇੰਚ ਜੀ। ਇੱਥੋਂ 6, 5.5, ਇੱਥੋਂ 7, ਇੱਥੋਂ 6.5, ਇੱਥੋਂ 5.5 ਤਾਂ ਇੱਥੋਂ 5 ਇਹ ਪੈਣਾ, ਠੀਕ ਹੈ ਜੀ। ਅੱਧਾ ਇੰਚ ਤੋਂ ਘੱਟ ਕੇ ਪੈਣਾ ਉੱਪਰ ਨਾਲੋਂ। ਆ ਦੇਖੋ, ਟੇਢੀ ਤੁਹਾਨੂੰ ਲੱਗਦਾ ਹੋਊਗਾ ਹਨਾ, ਇੱਥੇ ਹੀ ਕਾਟ ਬਣਦੀ ਹੁੰਦੀ ਆ, ਮੇਨ ਕਾਟ ਇਹ ਬਣਨੀ ਹੁੰਦੀ ਆ। ਆ ਲਓ ਜੀ, ਇਹ ਲਗਾ ਦਿੱਤੇ। ਤੇ ਹੁਣ ਇਹਨਾਂ ਦੀ ਜਿਹੜੀ ਹਿੱਪ ਸਾਈਡ ਸੀਨ ਕਹੀ ਆ ਤੁਸੀਂ, ਫਿਟਿੰਗ ਵਾਲੀ ਸੀਨ ਕਹੋਗੇ ਕਿ ਸਾਈਡ ਸੀਨ ਕਹੋਗੇ, ਜਿਵੇਂ ਵੀ ਹਨਾ, 15 ਇੰਚ ਤਿਆਰ ਆ, 16 ਇੰਚ ਤੇ ਮੈਂ ਮਾਰਕਿੰਗ ਕਰੂੰਗੀ, ਕਿਉਂਕਿ ਇੰਚ ਜਿਹੜੀ ਆਪਾਂ ਆਹ ਵਾਲੀ ਸੀਨ ਲਾਵਾਂਗੇ ਨਾ, ਇਹਦੇ ਵਿੱਚ ਆ ਜਾਂਦੀ ਆ। ਕਮਰ ਦੀ ਮਾਰਕਿੰਗ ਹੋਊਗੀ ਜੀ 12 ਇੰਚ ਤੇ। ਆ ਲਓ ਜੀ, ਹੈ ਛਾਤੀ ਦੀ ਮਾਰਕਿੰਗ, ਕਮਰ ਦੀ ਮਾਰਕਿੰਗ ਔਰ ਹਿੱਪ ਦੀ ਮਾਰਕਿੰਗ, ਇਹ ਸਮਝ ਆ ਗਈ ਨਾ ਭੈਣੋ? ਹੁਣ ਤੁਸੀਂ ਆ ਜਾਓ ਇਹਨਾਂ ਦਾ ਸਾਹਮਣਾ। ਸਾਹਮਣਾ 6 6 12, 6.5 13, ਅੱਧਾ ਇੰਚ ਵਿੱਚ ਆਊਗਾ 7। ਇੱਥੋਂ ਇਹਨਾਂ ਦਾ ਪਊਗਾ 1.5 ਇੰਚ ਦੀ ਕਾਟ ਫਰੰਟ ਦੀ, ਠੀਕ ਹੈ ਜੀ। ਫਰੰਟ ਦੀ 1.5 ਇੰਚ ਦੀ ਆਊਗੀ, ਬੈਕ ਦੀ ਇਹਨਾਂ ਦੀ ਆਊਗੀ 2.5 ਦੀ। ਆ ਫਰੰਟ ਦੀ ਕਾਟ ਆ ਜੀ, ਠੀਕ ਹੈ। ਇਸੇ ਨੋਕ ਤੋਂ ਰੱਖਣਾ, 2.5 ਤੇ ਮਾਰਕਿੰਗ ਇਸ ਤਰ੍ਹਾਂ ਕਰ ਦੇਣੀ ਆ। ਇਹਦੀ ਪਾਉਗੇ ਬੈਕ ਪੱਲੇ ਦੀ ਮਾਰਕਿੰਗ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਆ ਇੱਥੇ ਦੋਨੇ ਇੱਥੋਂ ਹੀ ਚੱਕੀ ਜਾਣੀ ਆ। ਜਿੱਥੋਂ ਕੈਂਚੀ ਚੱਕੋਗੇ ਨਾ ਇਕੱਠੀ ਇੱਥੋਂ ਚੱਕੋਗੇ, ਆਹ ਅਲੱਗ ਇੱਧਰ ਨੂੰ ਪੈ ਜਾਣੀ ਆ, ਇੱਧਰ ਨੂੰ ਪੈ ਜਾਣੀ ਆ। ਹੁਣ ਜਿਹੜੀ ਗਲੇ ਦੀ ਚੜਾਈ ਪੈਣੀ ਆ ਵੀਰੇ, ਇੱਥੋਂ ਪੈਣੀ ਆ 5 ਇੰਚ ਜੀ, 2.5 2.5, 5 ਇੰਚ, 2.25 ਤੇ ਲਾ ਲਿਓ, ਕਿਉਂਕਿ ਜਦੋਂ ਆਪਾਂ ਕਟਿੰਗ ਕਰਾਂਗੇ ਉਹ ਅੱਧਾ ਇੰਚ ਸੀਨ ਦੇ ਵਿੱਚ ਆ ਕੇ 5 ਇੰਚ ਗਲੇ ਦੀ ਚੜਾਈ ਓਕੇ ਹੋ ਜੂਗੀ, ਠੀਕ ਹੈ ਜੀ। ਇੱਥੋਂ ਇਸ ਤਰ੍ਹਾਂ ਡਾਊਨ ਪਾਉਣਾ ਆਪਾਂ, ਜਿਹੜਾ ਅੱਧਾ ਇੰਚ ਕੰਧੇ ਦਾ ਪਾਉਂਦੇ ਹੁੰਦੇ ਇਹ ਪੈ ਗਿਆ। ਹੁਣ ਆ ਜਾਓ ਇਹਨਾਂ ਦੇ ਛਾਤੀ ਤੇ। ਛਾਤੀ ਹੈਗੀ ਆ ਫੁੱਲ ਨਾਪ 38, ਹਾਫ ਨਾਪ 19, 19 ਦਾ ਅੱਧ 9.5, 9.5 ਦੇ ਵਿੱਚ ਅੱਧਾ ਇੰਚ ਜਿਹੜਾ ਪਲੇਟ ਪਊਗਾ ਉਹਦੇ ਵਿੱਚ ਜਾਊਗਾ, ਇੱਥੇ ਪਊਗਾ 10 ਇੰਚ, ਠੀਕ ਹੈ ਜੀ। ਕਮਰ ਫੁੱਲ ਨਾਪ 32, ਹਾਫ ਨਾਪ 16, 16 ਦਾ ਅੱਧ 8, 8 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 8.5, ਠੀਕ ਹੈ ਜੀ। ਹਿੱਪ ਫੁੱਲ ਨਾਪ 40, ਹਾਫ ਨਾਪ 20, 20 ਦਾ ਹਾਫ 10, ਠੀਕ ਹੈ ਜੀ। ਇੱਥੋਂ ਹਿੱਪ ਪੈਣੀ ਆ ਤੇ ਘੇਰ ਇਹਨਾਂ ਦਾ 19.5 ਆ, ਠੀਕ ਹੈ ਜੀ। ਇੱਥੋਂ ਹੁਣ ਤੁਸੀਂ 2 ਇੰਚ ਇਸ ਤਰ੍ਹਾਂ ਸਿੱਧਾ ਰੱਖੋਗੇ, ਇਸ ਤੋਂ ਬਾਅਦ ਇਸ ਤਰ੍ਹਾਂ ਮਿਲਾਉਂਗੇ, ਉਸ ਤੋਂ ਬਾਅਦ ਇਸ ਤਰ੍ਹਾਂ। ਹਲੋ ਜੀ, ਠੀਕ ਹੈ ਜੀ। ਹੁਣ ਕੈਂਚੀ ਚੱਕੋ ਤੇ ਕਟਿੰਗ ਕਰ ਦਿਓ। ਆ ਐਕਸਟਰਾ ਨਾਲ ਹੀ ਕੱਟ ਦੇਣਾ ਜਿਹੜਾ ਲਾਈਨਿੰਗ ਦੀ ਵਾਧ ਘਾਟ ਆਈ ਆ ਇਧਰਲੇ ਪਾਸੇ ਦੀ। ਹਾਂਜੀ, ਹੁਣ ਆਪਾਂ ਇੱਥੋਂ ਕਟਿੰਗ ਸ਼ੁਰੂ ਕਰ ਦਿੱਤੀ। ਜਿਹੜੀ ਮਾੜੀ ਮੋਟੀ ਵਾਧ ਘੱਟ ਲਾਈਨਿੰਗ ਦੀ ਉਹ ਕੱਟੀ ਜਾਊਗੀ, ਨਾਲੇ ਤਾਂ ਨਾਲੇ ਇੱਥੇ ਸ਼ੇਪ ਬਣ ਜੂਗੀ ਜਿਹੜੀ ਫਿਟਿੰਗ ਵਾਲੀ ਅੰਦਰਲੇ ਪਾਸੇ ਹੁੰਦੀ ਆ। ਮੈਂ ਕਟਿੰਗ ਇੱਥੋਂ ਹੀ ਲਾਈਨਿੰਗ ਵਾਲੇ ਸੂਟਾਂ ਦੀ ਸ਼ੁਰੂ ਕਰਦੀ ਹੁੰਦੀ ਆ, ਜੋ ਕਿ ਘਾਟ ਵਾਧ ਹੁੰਦੀ ਆ ਲਾਈਨਿੰਗ ਦੀ ਨਾ, ਛਾਂਟੀ ਹੋ ਜਾਂਦੀ ਆ, ਠੀਕ ਹੈ ਜੀ। ਹਲੋ ਜੀ, ਹੁਣ ਅੱਜ ਤੁਸੀਂ ਮੇਨ ਕਾਟਾਂ ਤੇ ਮੋਢੇ ਦੀਆਂ ਇਹ ਕਾਟਾਂ ਨਾਲ ਧਿਆਨ ਨਾਲ ਰੱਖਦੇ ਹੋਏ ਕਟਿੰਗ ਕਰਨੀਆਂ ਹੁੰਦੀਆਂ। ਲਓ ਜੀ, ਚਾਰੇ ਪੱਲੇ ਆ ਵੀਰੇ ਵਿਛਾਏ ਵੇ ਅਲੱਗ-ਅਲੱਗ ਕਰਕੇ, ਠੀਕ ਹੈ, ਇਸ ਤਰ੍ਹਾਂ। ਹਲੋ ਜੀ, ਹੁਣ ਇੱਥੋਂ ਇਸ ਤਰ੍ਹਾਂ ਜਿਹੜੀ ਮੋਢੇ ਦੀ ਕਾਟ ਆ ਵਾਲੀ ਟੇਢੀ ਪਾਉਣੀ ਆ ਉਹ ਪਾਈ ਦਿਓ, ਠੀਕ ਹੈ ਜੀ। ਹੁਣ ਕੀ ਕਰਨਾ, ਫਰੰਟ ਦਾ ਪੱਲਾ ਚੱਕੋਗੇ, ਆ ਲਓ ਫਰੰਟ ਦੀ ਲਾਈਨਿੰਗ, ਫਰੰਟ ਦਾ ਪੱਲਾ, ਇਹ ਤੇ ਕੱਟ ਪਾ ਦਿਓ, ਠੀਕ ਹੈ। lining ਵਾਲੇ ਸੂਟਾਂ ਦੀ ਕਮੀਜ਼ ਦੀ ਕਾਟ ਮੈਂ ਇਸ ਤਰ੍ਹਾਂ ਨਾਲ ਹੀ ਪਾ ਦੇਣੀ ਹੁੰਦੀ ਆ। ਬਾਜੂ ਦੀ ਕਾਟ ਨਾ ਮੈਂ ਲਾਈਨਿੰਗ ਜੋੜ ਕੇ ਫੇਰ ਪਾਉਣੀ ਹੁੰਦੀ ਆ। ਹਲੋ ਜੀ, ਠੀਕ ਹੈ ਜੀ, ਇਸ ਤਰ੍ਹਾਂ ਬੈਕ ਦੀ ਲਾਈਨਿੰਗ ਵੀ ਕੱਟਤੀ, ਫਰੰਟ ਦੀ ਲਾਈਨਿੰਗ ਵੀ ਆਪਾਂ ਨਾਲ ਹੀ ਕੱਟ ਕੇ ਓਕੇ ਕਰ ਦਿੱਤੀ। ਹੁਣ ਇੱਥੇ ਬਰੀਕ ਜਿਹੇ ਕੱਟ ਇਸ ਤਰ੍ਹਾਂ ਲਗਾ ਲੈਣੇ ਆ। ਜਦੋਂ ਤੁਸੀਂ ਸਿਲਾਈ ਲਾਓਗੇ, ਲਾਈਨਿੰਗ ਜੋੜੋਗੇ, ਗੰਮ ਨਾਲ ਲਾਈਨਿੰਗ ਜੋੜਦੇ ਹੁੰਦੇ ਆ ਜਾਂ ਤੁਸੀਂ ਇਹਦੇ ਨਾਲ ਜੋੜਦੇ ਹੁੰਦੇ ਆ ਸੀਨ ਨਾਲ, ਤਾਂ ਉਹ ਤੁਹਾਡੀ ਆਪੋ ਆਪਣੀ ਉਹ ਹੋਊਗੀ, ਫਿਰ ਉਦੋਂ ਤੁਹਾਨੂੰ ਸੌਖਾ ਰਹੂਗਾ ਜੇ ਇਸ ਤਰ੍ਹਾਂ ਕੱਟ ਲੱਗੇ ਹੋਣਗੇ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਸਟਿਚਿੰਗ ਦੀ ਵੀਡੀਓ ਵੀ ਚਾਹੁੰਦੇ ਆ ਵੀ lining wale suit ਦੀ ਸਟਿਚਿੰਗ ਦੱਸੋ, ਤਾਂ ਆਉਣ ਵਾਲੀ ਵੀਡੀਓ ਆਪਾਂ ਤੁਹਾਨੂੰ ਇਸੇ ਸੂਟ ਦੀ ਸਟਿਚਿੰਗ ਦੀ ਦੇਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।